ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back another blog. ਇਹ ਬਲੌਗ ਅੱਜ ਆਪਾਂ ਬਣਾਵਾਂਗੇ ਰਾਜਾ ਸਾਹਿਬ। ਅੱਜ ਉੱਥੇ ਮੇਲਾ ਆ ਤੇ ਹੁਣ ਰੈਡੀ ਹੋ ਜਾਈਏ ਤੇ ਤੁਹਾਨੂੰ ਜਲਦੀ ਰੈਡੀ ਹੋ ਕੇ ਮਿਲਦੇ ਆ। ਤੇ ਫਿਰ ਉਸ ਤੋਂ ਬਾਅਦ ਚ ਰਾਜਾ ਸਾਹਿਬ ਜਾਂਦੇ ਆ ਤੇ ਰਾਜਾ ਸਾਹਿਬ ਜਾ ਕੇ ਉੱਥੇ ਸੇਵਾ ਜੇ ਕਰਨ ਨੂੰ ਮੌਕਾ ਮਿਲਿਆ ਤਾਂ, ਜੇ ਲਿਖੀ ਹੋਈ ਸੇਵਾ ਤਾਂ ਕਰਾਂਗੇ ਲੇਖਾਂ 'ਚ, ਤੇ ਬਾਕੀ ਕੋਈ ਨਾ ਆਪ ਵੀ ਕਰਾਂਗੇ, ਇੱਦਾਂ ਨਹੀਂ। ਤੇ ਉੱਦਾਂ ਤਾਂ ਆਪਣੇ ਪਿੰਡ ਦੇ ਮੁੰਡਿਆਂ ਨੇ ਇੱਥੇ ਲੰਗਰ ਲਾਇਆ ਆ, ਉੱਥੇ ਜਾ ਕੇ ਸੇਵਾ ਕਰ ਲਵਾਂਗੇ। ਬਾਕੀ ਹੁਣ ਰੈਡੀ ਹੋ ਜਾਈਏ ਤੇ ਤੁਹਾਨੂੰ ਜਲਦੀ ਮਿਲਦੇ ਹਾਂ ਰੈਡੀ ਹੋ ਕੇ। ਆਪਾਂ ਰੈਡੀ ਹੋ ਗਏ ਹਾਂ ਹੁਣ, ਤੇ ਹੁਣ ਨਾਲ ਦਾ ਫੋਨ ਵੀ ਆ ਗਿਆ, ਕਹਿੰਦੇ ਚੱਲੀਏ, ਤੇ ਹੁਣ ਚੱਲੇ ਹਾਂ ਤੇ ਤੁਹਾਨੂੰ ਜਲਦੀ ਪਹੁੰਚ ਕੇ ਇੱਥੇ ਮਿਲਾਂਗੇ। ਬਣੇ ਰਹੋ ਇੱਦਾਂ ਹੀ। ਤੇ ਤੁਹਾਡੇ ਪਿਆਰ ਨਾਲ ਚੈਨਲ ਬਹੁਤ ਵਧੀਆ ਸਪੋਰਟ ਮਿਲ ਰਹੀ ਆ, ਤੇ ਤੁਸੀਂ ਇੱਦਾਂ ਹੀ ਚੈਨਲ ਨੂੰ ਹੋਰ ਪਿਆਰ ਕਰੋ ਤੇ ਆਪਾਂ ਗਾਂਹ ਗਾਂਹ ਹੋਰ ਵੀ ਇੱਦਾਂ ਬਲੌਗ ਲੈ ਕੇ ਆਵਾਂਗੇ ਵਧੀਆ ਵਧੀਆ। ਮੈਂ ਕਿਹਾ ਨਾਲੇ ਮੋਟਰਸਾਈਕਲ ਬਣਾ ਲਈਏ ਤੇ ਨਾਲੇ ਫਿਰ ਮਾੜੀ ਜਿਹੀ ਵੀਡੀਓ ਬਣਾ ਲਈਏ ਵੀ ਮੋਟਰਸਾਈਕਲ ਦਾਸ ਹੁਣੀ ਚਲਾਉਣ ਲੱਗੇ ਵਾ, ਇਸ ਕਰਕੇ। ਤੇ ਇੱਥੇ ਆਪਾਂ ਭਾਈ ਨੂੰ ਕਿਹਾ, ਮੈਂ ਕਿਹਾ ਭਾਈ ਮੋਟਰਸਾਈਕਲ ਚਲਾ ਲਾ ਹੁਣ, ਵੀ ਗਾਂਹ ਸੰਗਤ ਹੋਣੀ ਆ ਤੇ ਰਸ਼ ਵੀ ਬਥੇਰਾ ਹੋਣਾ, ਗੱਡੀਆਂ ਗੁੱਡੀਆਂ ਦਾ। ਭਾਈ ਕਹਿੰਦਾ ਕੋਈ ਚੱਕਰ ਨਹੀਂ ਵੀ ਆਪਾਂ ਚਲਾ ਲੈਂਦੇ ਹਾਂ। ਇਸ ਕਰਕੇ ਭਾਈ ਉਹਨਾਂ ਨੇ ਮੋਟਰਸਾਈਕਲ ਫੜਾਇਆ ਹੋਇਆ ਸੀ ਤੇ ਅਸੀਂ ਮਗਰ ਵੀਡੀਓ ਸ਼ੂਟ ਕਰਨ ਲੱਗ ਪਏ। ਤੇ ਫਿਰ ਭਾਜੀ ਹੁਣੀ ਮੋਟਰਸਾਈਕਲ ਚਲਾਉਂਦੇ ਰਹੇ ਤੇ ਅਗਰ ਅਸੀਂ ਮਗਰ ਬੈਠੇ ਵੀਡੀਓ ਬਣਾਉਂਦੇ ਰਹੇ। ਤੇ ਫਿਰ ਬਸ ਥੋੜ੍ਹਾ ਟਾਈਮ ਦਾ ਸਫ਼ਰ ਸੀਗਾ ਹੋਰ, ਅਸੀਂ ਪਹੁੰਚਣ ਵਾਲੇ ਸੀਗੇ। ਤਾਂ ਫਿਰ ਵਿੱਚ ਕਾਫੀ ਲੰਗਰ ਵੀ ਲੱਗੇ ਸੀਗੇ, ਜਿੱਦਾਂ ਹਾਲੇ ਤਾਂ ਸਟਾਰਟਿੰਗ ਹੋਈ ਸੀ ਜਿੱਦਾਂ। ਤੇ ਨਾਲੇ ਅਸੀਂ ਇੱਥੋਂ ਮੋੜ ਕੱਟ ਲਿਆ ਤੇ ਨਾਲੇ ਅਸੀਂ ਬਸ ਪਹੁੰਚਣ ਵਾਲੇ ਸੀ, ਜਿੱਦਾਂ ਥੋੜ੍ਹਾ ਟਾਈਮ ਰਹਿ ਗਈ ਸੀ ਬਾਟ ਹੋਰ। ਤੇ ਕਾਫੀ ਸੰਗਤ ਜਾ ਰਹੀ ਸੀ ਹਲੇ। ਤੇ ਬਸ ਇਹਦੇ ਨਾਲ ਹੀ ਅਸੀਂ ਇੱਥੋਂ ਹੁਣ ਰਾਈਟ ਮੁੜ ਕੇ, ਕੁਛ ਟਾਈਮ ਦਾ ਹੋਰ ਸਫ਼ਰ ਦੂਰ ਆ, ਨਾਲੇ ਅਸੀਂ ਰਾਈਟ ਮੁੜ ਗਏ ਹਾਂ। ਬਸ ਪਹੁੰਚਣ ਵਾਲੇ ਸੀਗੇ। ਫਿਰ ਮੈਂ ਵੀਡੀਓ ਤਾਂ ਨਹੀਂ ਬਣਾਈ ਵੀ ਗਾਂਹ ਸੰਗਤ ਬਹੁਤ ਜ਼ਿਆਦਾ ਆ ਗਈ ਸੀ।
ਨਾਲ ਹਾਂ।
ਇੱਥੇ ਕਰੀ ਜਾਂਦਾ ਭਾਈ ਬੈਠਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮਹਾਰਾਜ ਜਥੇਦਾਰ ਜੀ।
ਮਹਾਰਾਜ। ਹੋਰ ਫਿਰ ਡਟੇ ਹੋ? ਇਸ ਦੇ ਵਿੱਚ ਬਦਾਮ, ਕਾਜੂ, ਕਾਲੀ ਮਿਰਚ, ਖਸਖਸ ਤੇ ਇਹ ਚੀਜ਼ਾਂ ਪਾਈਆਂ ਸੀ, ਹੋਰ ਵਾਧੂ ਕੁਛ ਨਹੀਂ ਪਾਇਆ ਸੀ। ਤੇ ਹੁਣ ਥੋੜ੍ਹਾ ਜਿਹਾ ਭਾਈ ਉਹਨਾਂ ਨੇ ਪਾਣੀ ਪਾਇਆ, ਜਿਸ ਕਰਕੇ ਥੋੜ੍ਹਾ ਵਧੀਆ ਵਧੀਆ ਹੋਰ ਰੜਕ ਹੋਵੇ। ਇਹ ਭਰਾ ਆਪਣਾ ਖੰਡ ਘੋਲ ਰਿਹਾ ਸੀ।
ਮੜੇ ਇੱਥੇ ਇੱਥੇ ਕੋਲ ਕੋਲ ਅਰੇਂਜ ਕਰ ਲਾ ਭਰਾ, ਮੜੇ ਇੰਨਾ ਕਰ ਲਾ, ਕਰਨਾ ਪੈਣਾ।
ਥੋੜਾ ਚੱਕ ਦੇ ਕੱਪੜਾ
ਯਾਰ ਆਹ ਲਾੜੀ ਹੋਰ ਛਾਇਆ ਲੱਗਦਾ ਮੈਨੂੰ, ਪਤਾ ਨਹੀਂ ਕਾਹਦੇ। ਇਹ ਟੁੰਡਾ ਉਹਨੂੰ ਹੀ ਦੇਣਾ ਆਪਾਂ ਦੂਏ ਨੂੰ।
ਆਹ ਡੂੰਗਾ ਆ, ਡੂੰਗਾ ਨੂੰ।
ਉਹ ਦੂਜਾ ਹੈ ਥੋੜਾ ਖੜ।
ਇਹ ਤਾਂ ਰੇਲ ਉਹ ਬੰਨੀ ਤੋਂ
ਬਾਈ ਜੱਗ ਚੱਕ ਦੇ, ਜੱਗ ਚੱਕ ਦੇ।
ਇਸ ਤੋਂ ਬਾਅਦ ਆਪਣੇ ਧੀਰੇ ਭਰਾ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਐਨ ਚੰਗੀ ਤਰ੍ਹਾਂ ਜੱਗ ਭਰ ਭਰ ਲਿਆ ਰਿਹਾ ਸੀ ਉੱਪਰੋਂ, ਚੰਗੀ ਤਰ੍ਹਾਂ ਮਿਕਸ ਕਰ ਰਿਹਾ ਸੀ। ਕਹਿੰਦਾ ਚੰਗੀ ਤਰ੍ਹਾਂ ਮਿਕਸ ਹੋ ਜਵੇ ਮਿੱਠਾ ਨਾਲ। ਤੇ ਜਦੋਂ ਬਣ ਗਈ ਸ਼ਰਦਾਈ, ਫਿਰ ਨਾਲੇ ਭਰਾਵਾਂ ਨੇ ਬਾਲਟੀ ਭਰਨੀ ਸ਼ੁਰੂ ਕਰ ਲਈ ਤੇ ਭਰ ਕੇ ਤੇ ਮੂਹਰੇ ਰੱਖ ਲੈਣੀ ਆ ਤੇ ਇੱਥੇ ਬਹਿ ਕੇ ਵਰਤਾਉਣਗੇ। ਪਹਿਲਾਂ ਤਾਂ ਮਿੱਠਾ ਚੈੱਕ ਕਰਿਆ ਸਾਰਿਆਂ ਨੂੰ ਵੀ ਕਿੱਦਾਂ ਕਿੱਦਾਂ ਨਹੀਂ, ਸਾਰੇ ਕਹਿੰਦੇ ਠੀਕ ਹੈ। ਹਾਂ ਜੀ, ਨਾ ਨਾਰਮਲ ਹੀ ਹੈ, ਨਾਰਮਲ। ਤੇ ਬੀਬੀਆਂ ਨੂੰ ਟੈਨਸ਼ਨ ਪੈ ਗਈ। ਨਾਰਮਲ ਹੀ ਆ ਮਾਤਾ ਜੀ, ਨਾਰਮਲ ਹੀ ਆ।
ਠੰਡੀ ਮਿੱਠੀ ਸ਼ਰਧਾਈ ਛਕ ਕੇ ਜੀ।
ਠੰਡੀ ਸ਼ਰਧਾਈ ਵਾਹਿਗੁਰੂ ਲਾਗੇ, ਠੰਡੀ ਸ਼ਰਧਾਈ।
ਆ ਜਾਓ, ਆ ਜਾਓ ਜੀ, ਠੰਡੀ ਮਿੱਠੀ ਸ਼ਰਧਾਈ ਛਕ ਕੇ ਜੀ।
ਠੰਡੀ ਸ਼ਰਧਾਈ ਛਕ ਕੇ ਜਾਣਾ ਵਾਹਿਗੁਰੂ, ਠੰਡੀ ਸ਼ਰਧਾਈ ਰਗੜੇ ਚੱਲਦੇ ਪਏ ਨੇ ਵਾਹਿਗੁਰੂ। ਅਕਾਲ।
ਆਇਆ ਜੀ ਸ਼ਰਧਾਈ ਜੀ।
ਆਓ ਜੀ, ਠੰਡੀ ਮਿੱਠੀ ਸ਼ਰਧਾਈ ਦਾ ਲੰਗਰ ਜੀ। ਸੰਗਤ ਜੀ, ਪੀ ਕੇ ਜਾਣਾ ਜੀ। ਆਓ ਜੀ, ਠੰਡੀ ਮਿੱਠੀ ਸ਼ਰਧਾਈ ਦਾ ਲੰਗਰ ਜੀ।
ਆ ਜਾਓ, ਸ਼ਰਧਾਈ ਦਾ ਲੰਗਰ ਜੀ।
ਆਓ ਜੀ, ਸ਼ਰਧਾਈ ਪੀ ਕੇ ਜਾਓ ਜੀ।
ਜੇਬ ਕਤਰੇ ਤੋਂ ਬਚ ਗਏ, ਜੇਬ ਕਤਰੇ ਤੋਂ ਬਚ ਗਏ।
ਭਾਈ, ਵੀਡੀਓ ਨਾ ਬਣਾਓ।
ਰੁਕੋ ਨਾ ਜੀ, ਰਾਸਤੇ 'ਚ ਰੁਕੋ ਨਾ।
ਬਾਕੀ ਜੇ ਤੁਹਾਨੂੰ ਸਾਰਿਆਂ ਨੂੰ ਇੱਥੇ ਤੱਕ ਬਲੌਗ ਵਧੀਆ ਲੱਗਾ ਤਾਂ ਇੱਦਾਂ ਹੀ ਬਣੇ ਰਹੋ। ਇਹ ਅੱਜ ਮੇਲੇ ਦਾ ਪਹਿਲਾ ਦਿਨ ਸੀਗਾ, ਜੇ ਤੁਹਾਨੂੰ ਦੂਜੇ ਦਿਨ ਵੀ ਮਿਲਾਂਗੇ। ਤੇ channel ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਫੋਲੋ ਕਰਿਓ।